ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਜੋ ਅਸੀਂ ਇੱਕ ਪਿਛਲੀ ਦਿਨੀਂ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਸਾਨੂੰ ਮਿਲੀ ਸੀ, ਜਿਸ ਵਿੱਚ ਬਾਬਾ ਮਨਜੀਤ ਸਿੰਘ ਜੀ ਡਡਿਆਣਾ ਆਸ਼ਰਮ ਜੰਮੂ ਤੋਂ, ਜਿਨ੍ਹਾਂ ਦੀ ਬਹੁਤ ਵੀਡੀਓ ਵਾਇਰਲ ਹੋ ਰਹੀ ਆ ਕਿ ਬਾਬਾ ਜੀ ਪਿੱਛੇ ਬੈਠੇ ਆ ਤੇ ਸੰਗਤ ਮੱਥਾ ਟੇਕਦੀ ਪਈ ਤੇ ਬਾਬਾ ਜੀ ਦੇ ਚਰਨਾਂ ਨੂੰ ਹੱਥ ਲਾ ਰਹੀ ਆ ਤੇ ਅੱਗੇ ਜਿਹੜੇ ਕੀਰਤਨੀ ਸਿੰਘ ਉਹ ਕੀਰਤਨ ਕਰ ਰਹੇ ਆ। ਸੋ ਆਪਾਂ ਐਡਰੈਸ ਸਾਰੀ ਸੰਗਤ ਨੂੰ ਪੁੱਛਿਆ ਸੀ ਵੀ ਜ਼ਰੂਰ ਆਪਾਂ ਬਾਬਾ ਜੀ ਤੱਕ ਪਹੁੰਚ ਕਰਾਂਗੇ ਤੇ ਅੱਜ ਅਸੀਂ ਆਏ ਆ ਜੰਮੂ, ਇਹ ਬਾਬਾ ਜੀ ਹੁਣਾਂ ਦੇ, ਭਾਈ ਮਨਜੀਤ ਸਿੰਘ ਹੁਣਾਂ ਦੇ ਬਾਬਾ ਜੀ ਦੇ ਡੇਰੇ ਤੇ, ਜਿੱਥੇ ਕਿ ਇਹ ਪ੍ਰਬੰਧਕ ਸਾਰੇ ਡੇਰੇ ਦੇ ਬੈਠੇ ਆ। ਜਦੋਂ ਸਾਨੂੰ ਇੱਥੇ ਦਾ ਮਾਹੌਲ ਦਾ ਪਤਾ ਲੱਗਾ ਸਾਰਾ ਕੁਝ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹ ਸਮਰਪਿਤ ਆ, ਔਰ ਵੱਡੀ ਗੱਲ ਅਕਾਲ ਤਖਤ ਸਾਹਿਬ ਦੀ ਜਿਹੜੀ ਇੱਥੇ ਮਰਿਆਦਾ ਚੱਲਦੀ ਆ। ਕਈ ਡੇਰਿਆਂ ਤੇ ਜਿਹੜੀ ਮਰਿਆਦਾ ਬਿਲਕੁਲ ਨਹੀਂ ਚੱਲਦੀ, ਪਰ ਇਹ ਡੇਰੇ ਤੇ ਆਪਾਂ ਜਦੋਂ ਦੇਖਿਆ ਬਿਲਕੁਲ ਅਕਾਲ ਤਖਤ ਦੇ ਸਾਹਿਬ ਨੂੰ ਸਮਰਪਿਤ ਆ। ਸੋ ਸੰਗਤ ਜੀ, ਹੁਣ ਗੱਲ ਕਰਦੇ ਆ ਕਿ ਬਾਬਾ ਜੀ ਨੂੰ ਪਹਿਲਾਂ ਆਪਾਂ ਮਿਲਣਾ ਸੀਗਾ, ਜਿਹੜੇ ਕਿ ਉਹ ਬਾਹਰ ਜਿਹੜੇ ਪ੍ਰਚਾਰ ਫੇਰੀ ਤੇ ਗਏ ਆ, ਤੇ ਸਾਨੂੰ ਇਹਨਾਂ ਵੱਲੋਂ ਸੇਵਾਦਾਰ ਵੱਲੋਂ ਇੱਕ ਵਿਸ਼ਵਾਸ ਦਿੱਤਾ ਗਿਆ ਕਿ ਜਿਹੜੀ ਇਦਾਂ ਦੀ ਵੀਡੀਓ ਸ਼ਰਾਰਤੀ ਕਿਸੇ ਅਨਸਰ ਨੇ ਪਾਈ ਆ ਤੇ ਉਹ ਜਿਹੜੀ ਦੁਬਾਰਾ ਜਿਹੜੀ ਵੀਡੀਓ ਆ ਉਹ ਨਹੀਂ ਪਵੇਗੀ ਤੇ ਨਾ ਹੀ ਸੰਗਤ ਨੂੰ ਮੱਥੇ ਬਾਬਾ ਜੀ ਟਿਕਾਉਂਦੇ ਆ ਤੇ ਨਾ ਹੀ ਅੱਗੇ ਕੀਰਤਨ ਕਰਨਗੇ। ਤੇ ਜਦੋਂ ਬਾਬਾ ਜੀ ਆਣਗੇ ਤੇ ਆਪਣੀ ਇੱਕ ਸੋਸ਼ਲ ਮੀਡੀਆ ਤੇ ਜਾਂ ਕਾਨਫਰੰਸ ਕਰਕੇ ਇਹ ਜਿਹੜੀ ਸਾਰੀ ਗੱਲ ਦਾ ਉਹ ਸੰਗਤ ਨੂੰ ਦੱਸ ਦੇਣਗੇ। ਤੇ ਸਾਡੇ ਨਾਲ ਡੇਰੇ ਦੇ ਪ੍ਰਬੰਧਕ ਬੈਠੇ ਆ, ਸੰਗਤ ਨੂੰ ਇਹ ਵੀ ਕੁਝ ਆਪਣੇ ਵਿਚਾਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਡੇਰਾ ਨੰਗਾਲੀ ਸਾਹਿਬ ਜੰਮੂ ਕਸ਼ਮੀਰ ਅਤੇ ਜੰਮੂ ਤੋਂ ਸਥਾਨ ਡਿਗਾਣਾ ਆਸ਼ਰਮ ਵਿਖੇ ਸਾਰੇ ਰਲ ਮਿਲ ਕੇ ਇਕੱਤਰ ਹਾਂ, ਜਿਸ ਵਿੱਚ ਸਾਡੇ ਪਾਸ ਪੰਜਾਬ ਤੋਂ ਸਤਿਕਾਰ ਕਮੇਟੀ ਦੇ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਅਤੇ ਦਵਿੰਦਰ ਸਿੰਘ ਜੀ, ਉਹਨਾਂ ਨੇ ਅੱਜ ਸਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਕਿ ਉਹ ਸਥਾਨ ਵਿਖੇ ਪਹੁੰਚੇ ਹਨ, ਡਿਗਾਣਾ ਆਸ਼ਰਮ ਵਿਖੇ। ਤੇ ਜਦੋਂ ਜਿਹੜੀ ਗੱਲ ਬਾਬਾ ਜੀ ਨੇ ਕਰਤੀ ਹੈ ਕਿ ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ, ਤੇ ਵੀਡੀਓ ਵਿੱਚ ਉਹਨੂੰ ਇੱਕ ਬੜੇ ਵਧੀਆ ਢੰਗ ਦੇ ਨਾਲ ਮੈਂ ਸਮਝਦਾ ਕਿ ਮਨਸੂਬਾ ਘੜ ਕੇ ਕਿ ਉਹ ਪੰਜਾਬ ਦੇ ਅੰਦਰ ਵੀ ਵਾਇਰਲ ਹੋਈ, ਹੋਰ ਥਾਵਾਂ ਤੇ ਵਾਇਰਲ ਹੋਈ, ਜਿਸ ਦੇ ਅੰਦਰ ਜੋ ਅਸਲ ਸੱਚਾਈ ਸੀ ਜਾਂ ਕੀ ਹੈਗਾ ਸੀ, ਵੀਡੀਓ ਭਾਵੇਂ ਦਿਸਣ ਨੂੰ ਕੋਈ ਦਿਸਦੀ ਸੀ, ਪਰ ਜਿਹੜੀ ਬਾਬਾ ਜੀ ਆਏ ਇੱਥੇ, ਇਸ ਡੇਰੇ ਦੀ ਜੋ ਦੇਣ ਸੀ, ਡੇਰੇ ਦੀ ਜੋ ਜੰਮੂ ਕਸ਼ਮੀਰ ਦੇ ਅੰਦਰ ਜਿੱਥੇ ਸਿੱਖ ਮਿਨੋਰਟੀ ਵਿੱਚ ਰਹਿ ਰਿਹਾ ਹੈ ਔਰ ਸਿੱਖ ਭਾਈਚਾਰੇ ਵਿੱਚ ਪਹਾੜ ਦੇਸ਼ਾਂ ਤੋਂ ਇਸ ਡੇਰੇ ਦੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਆਰੰਭ ਹੋਇਆ, ਉਹ ਸਾਰੀਆਂ ਵਿਚਾਰਾਂ ਜੋ ਅੱਜ ਇਹਨਾਂ ਦੇ ਨਾਲ ਬੈਠ ਕੇ ਹੋਈਆਂ ਤੇ ਇਹਨਾਂ ਨੇ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਵਾਕਈ ਇਸ ਡੇਰੇ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਜਿਹੜੀ ਹੈ ਉਹ ਲਾਗੂ ਹੈ ਅਤੇ ਹਰ ਮਹੀਨੇ ਜਿਸ ਤਰ੍ਹਾਂ ਖੰਡੇ ਬਾਟੇ ਦੀ ਪੋਲ ਜਿਹੜੀ ਹੈ ਉਹ ਸਦੀਆਂ ਤੋਂ ਇੱਥੇ ਡੇਰਾ ਨੰਗਾਲੀ ਸਾਹਿਬ ਵਿਖੇ ਦਿੱਤੀ ਜਾਂਦੀ ਹੈ। ਮੈਂ ਸਮਝਦਾ ਕਿ 2.5 ਤੋਂ 3 ਲੱਖ ਸਿੱਖ ਅਗਰ ਹੈ ਤੇ ਉਸ ਵਿੱਚ 2.5 ਲੱਖ ਦੇ ਕਰੀਬ ਜਿਹੜਾ ਸਿੱਖ ਹੈ ਤੇ ਉਹਨੇ ਅਗਰ ਅੰਮ੍ਰਿਤ ਦੀ ਦਾਤ ਲਈ ਹੈ ਤਾਂ ਉਹ ਵਾਹਿਦ ਸਥਾਨ ਹੈਗਾ ਜੀ, ਜਿੱਥੋਂ ਅੰਮ੍ਰਿਤ ਖੰਡੇ ਬਾਟੇ ਦੀ ਪੋਲ ਦਿੱਤੀ ਜਾਂਦੀ ਹੈ।
ਉਸ ਤੋਂ ਬਾਅਦ ਵੀਡੀਓ ਅੱਜ ਸੋਸ਼ਲ ਮੀਡੀਆ ਦਾ ਪ੍ਰਯੋਗ ਤੇ ਦੁਰਉਪਯੋਗ, ਪ੍ਰਯੋਗ ਜਿਹੜੇ ਕਰਨ ਵਾਲੇ ਹੈ, ਜਿਹੜੇ ਤੇ ਸਤਿਗੁਰੂ ਦੀ ਬਾਣੀ ਨੂੰ ਸਮਝਦੇ ਹਨ ਤੇ ਉਹ ਏਕੇ ਦੀ ਗੱਲ ਕਰਦੇ ਹਨ, ਤੇ ਜਿਨ੍ਹਾਂ ਨੇ ਦੁਰਉਪਯੋਗ ਕਰਨਾ ਤੇ ਉਹ ਦੁਰਉਪਯੋਗ ਦਾ ਅਸੀਂ ਹੱਲ ਦੇਖ ਲਿਆ ਕਿ ਜਦੋਂ ਬਾਬਾ ਜੀ ਤੱਕ ਇਹ ਵੀਡੀਓ ਪਹੁੰਚੀ ਤੇ ਇਹਨਾਂ ਨੇ ਉਸ ਮੁਤਾਬਕ ਹੀ ਆਪਣੀ ਜਿਹੜੀ, ਕਿਉਂਕਿ ਇਹਨਾਂ ਦਾ ਫਰਜ਼ ਵੀ ਬਣਦਾ ਸੀ, ਸਤਿਕਾਰ ਕਮੇਟੀ ਦੇ ਨਾਲ ਸੰਬੰਧ ਹਨ, ਜਿੱਥੇ ਕੋਈ ਮਾਨ ਮਰਿਆਦਾ ਦੀ ਗੱਲ ਹੁੰਦੀ ਹੈ ਉੱਥੇ ਆਪਣੀ ਪਹੁੰਚ ਕਰਦੇ ਹਨ, ਉਸ ਮੁਤਾਬਕ ਇਹਨਾਂ ਨੇ ਆਪਣੀ ਜਿਹੜੀ ਪ੍ਰਤੀਕਿਰਿਆ ਵੀਡੀਓ ਰਾਹੀਂ ਦਿੱਤੀ। ਪਰ ਅੱਜ ਜਦੋਂ ਇਸ ਸਥਾਨ ਵਿਖੇ ਪਹੁੰਚੇ, ਬੈਠ ਕੇ ਵਿਚਾਰਾਂ ਹੋਈਆਂ, ਗੱਲਬਾਤ ਹੋਈ, ਇਹਨਾਂ ਨੇ ਆਪ ਡੇਰੇ ਦੀ ਮਾਨ ਮਰਿਆਦਾ, ਦਰਬਾਰ ਹਾਲ, ਹਰ ਚੀਜ਼ ਵੇਖੀ ਤੇ ਅੱਜ ਹੀ ਅਸੀਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਤੇ ਅੱਜ ਆਪਾਂ ਇਕੱਠੇ ਬਹਿ ਕੇ ਤੇ ਜਿਹੜਾ ਵਿਚਾਰਾਂ ਵੀ ਕੀਤੀਆਂ ਤੇ ਅੱਜ ਇਹਨਾਂ ਨੇ ਵੀ ਆਪਣੀ ਵਿਚਾਰ ਰੱਖੀ ਹੈ ਤੇ ਅਸੀਂ ਵੀ ਰੱਖ ਰਹੇ ਹਾਂ। ਸੋ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਇਹ ਡੇਰਾ ਜਦੋਂ ਪਹਾੜ ਦੇਸ਼ਾਂ 'ਚੋਂ ਪ੍ਰਚਾਰ ਪ੍ਰਸਾਰ ਦਾ ਆਰੰਭ ਹੋਇਆ ਸੀ ਤੇ ਉਦੋਂ ਹਰ ਘਰ 'ਚੋਂ ਇੱਕ ਇੱਕ ਬੱਚਾ ਮੰਗ ਕੇ ਤੇ ਉਹਨੂੰ ਸਿੱਖ ਤਿਆਰ ਕੀਤਾ ਗਿਆ ਸੀ। ਇਹ ਵੀ ਮੈਂ ਵਰਲਡ ਵਾਈਡ ਦੱਸਣਾ ਚਾਹੁੰਦਾ ਕਿ ਇੱਥੇ ਇੱਕ ਵੀ ਸਿੱਖ ਨਹੀਂ ਸੀ, ਹਰ ਘਰ 'ਚੋਂ ਇੱਕ ਬੱਚਾ ਮੰਗ ਕੇ ਤੇ ਉਹਨੂੰ ਸਿੱਖੀ ਵਾਲੇ ਪਾਸੇ ਲਿਆਂਦਾ ਗਿਆ ਸੀ। ਤੇ ਅੱਜ ਇਹ ਡੇਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ। ਅਸੀਂ ਇਹ ਡੰਕੇ ਦੀ ਚੋਟ ਤੇ ਕਹਿ ਰਹੇ ਹਾਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਹੀ ਅੱਗੇ ਪ੍ਰਚਾਰ ਪ੍ਰਸਾਰ ਹੁੰਦਾ ਹੈ। ਇਸ ਵਿੱਚ ਕੋਈ ਐਸੀ ਪਰੰਪਰਾ ਨਹੀਂ ਹੈਗੀ ਜਿਹੜੀ ਸੋਸ਼ਲ ਮੀਡੀਆ ਤੇ ਮਤਲਬ ਉਸ ਨੂੰ ਫੈਲਾਇਆ ਜਾਂਦਾ ਹੈ। ਪਰ ਮੈਂ ਇਹ ਗੱਲ ਜ਼ਰੂਰ ਕਵਾਂਗਾ, ਮੈਂ ਇੱਕ ਕੀਰਤਨੀ ਹੋਣ ਦੇ ਨਾਤੇ, ਕਿਉਂਕਿ ਅਸੀਂ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਹਾਂ, ਡੇਰੇ ਦੇ ਜਿਹੜੇ ਮੁੱਖ ਸੰਚਾਲਕ ਸਾਡੇ ਪ੍ਰੋਫੈਸਰ ਹਰਦੇਵ ਸਿੰਘ ਜੀ, ਇਹਨਾਂ ਦੇ ਸਾਰੀ ਟੀਮ ਖੜ੍ਹੀ ਹੈ, ਨਾਲ ਪ੍ਰਵੀਨ ਵੀਰ ਜੀ, ਇੱਥੋਂ ਦੇ ਭਾਈ ਸਾਹਿਬਾਨ ਜਿਹੜੇ ਖੜ੍ਹੇ ਹਨ। ਤੇ ਮੈਂ ਆਪਣੇ ਵੱਲੋਂ ਬੇਨਤੀ ਕਰਾਂਗਾ ਜੀ ਕਿ ਡੇਰੇ ਵਿੱਚ ਜਦੋਂ ਵੀ ਕੋਈ ਗੱਲ ਹੋਵੇ, ਕੋਈ ਐਸੀ ਚੀਜ਼ ਹੋਵੇ, ਹਰ ਇੱਕ ਸਿੱਖ ਜਿਹੜਾ ਪਿਆਰ ਕਰਨ ਵਾਲਾ ਡੇਰੇ ਨੂੰ, ਉਸ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ। ਪਰ ਉਹਨੇ ਹਰ ਇੱਕ ਸਿੱਖ ਦਾ ਫਰਜ਼ ਬਣ ਗਿਆ ਕਿ ਉਹ ਵੀਡੀਓ ਕਿੱਥੋਂ ਚੱਲੀ। ਕਿਉਂ ਬਾਬਾ ਜੀ?
ਬਿਲਕੁਲ ਜੀ।
ਸੱਚਾਈ ਹੈਗੀ ਨਾ ਕਿ ਉਹ ਸੱਚ ਕੀਤਾ ਜਾਵੇ।
ਇਸ ਚੀਜ਼ ਨੂੰ ਸੱਚ ਕੀਤਾ ਜਾਵੇ। ਸੰਗਤ ਨੂੰ ਨਾ ਗੁੰਮਰਾਹ ਕੀਤਾ ਜਾਵੇ ਜੀ। ਨਾ ਸਿੱਖਾਂ ਦੀ ਠੇਸ ਪਹੁੰਚਾਈ ਜਾਵੇ, ਨਾ ਇਹਨਾਂ ਦੀ ਭਾਵਨਾ ਨੂੰ ਠੋਕਿਆ ਜਾਵੇ।
ਠੋਕਿਆ ਜਾਵੇ। ਤੇ ਬਈ ਇਹ ਵੀਡੀਓ ਕਿੱਥੋਂ ਚੱਲੀ, ਕਿਸ ਤਰ੍ਹਾਂ ਉਹ ਵਾਇਰਲ ਹੋਈ, ਕਿਸ ਤਰ੍ਹਾਂ ਪੰਜਾਬ ਤੱਕ ਪਹੁੰਚੀ, ਇਹ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਐਸੇ ਬੁੱਧੀਜੀਵੀ ਅਗਰ ਅੱਜ ਸਤਿਕਾਰ ਕਮੇਟੀਆਂ ਕੰਮ ਕਰ ਰਹੀਆਂ ਤੇ ਉਹਨਾਂ ਵਿੱਚ ਅਸੀਂ ਤਾਂ ਪਹਿਲੀ ਵਾਰ ਸਤਿਕਾਰ ਕਮੇਟੀ ਦੇ ਕਿਸੇ ਮੈਂਬਰ ਨੂੰ ਮਿਲੇ ਹਾਂ ਤੇ ਐਸੇ ਸਾਨੂੰ ਮਿਲ ਕੇ ਗੁਰਮੁਖ ਪਿਆਰਿਆਂ ਨੇ ਬਹਿ ਕੇ ਵਿਚਾਰ ਕਰ ਦਿੱਤੀ। ਅਸੀਂ ਇਸ ਦੀ ਤਹਿ ਤੱਕ ਜਾਵਾਂਗੇ ਔਰ ਮਹਾਂਪੁਰਸ਼ਾਂ ਨੂੰ ਵੀ ਜ਼ਰੂਰ ਬੇਨਤੀ ਕਰਾਂਗੇ ਕਿ ਇਹੋ ਜਿਹੀ ਜਿਸ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ। ਜੰਮੂ ਕਸ਼ਮੀਰ ਤੇ ਪੰਜਾਬ ਦਾ ਬੜਾ ਵੱਡਾ ਆਪਸ ਵਿੱਚ ਗਹਿਰਾ ਸੰਬੰਧ ਹੈ ਕਿ ਅੱਗੇ ਤੋਂ ਐਸੀ ਕੋਈ ਕਹਾਣੀ ਨਾ ਬਣੇ। ਇਸ ਦੀ ਜਾਂਚ ਵੀ ਜ਼ਰੂਰ ਹੋਣੀ ਚਾਹੀਦੀ ਹੈ, ਇਹ ਕਿੱਥੋਂ ਕਿੱਥੋਂ ਵਾਇਰਲ ਹੋ ਗਈ ਔਰ ਕਿਹੜੇ ਕਿਹੜੇ ਗਰੁੱਪਾਂ ਵਿੱਚ ਪਈ। ਉਹ ਵੱਡੇ ਪੱਧਰ ਤੇ ਇਸ ਦੀ ਇੱਕ ਕਮੇਟੀ ਗਠਿਤ ਕਰਕੇ, ਭਾਵੇਂ ਐਡਮਿਨਿਸਟ੍ਰੇਸ਼ਨ ਲੈਵਲ ਉੱਪਰ ਹੋਵੇ, ਜਿਸ ਤਰੀਕੇ ਨਾਲ ਹੋਵੇ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਸੋ ਬਾਬਾ ਜੀ, ਆਪ ਜੀ ਦਾ ਧੰਨਵਾਦ ਜੀ, ਤੁਸੀਂ ਆਏ ਹੋ, ਬਹਿ ਕੇ ਵਿਚਾਰਾਂ ਹੋਈਆਂ ਤੇ ਆਪ ਜੀ ਇੱਥੋਂ ਹੁਣ ਸੰਤੁਸ਼ਟ ਹੋ ਕੇ ਜਾ ਰਹੇ ਹੋ ਜੀ?
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਲੱਗਿਆ ਕਿ ਅਕਾਲ ਤਖਤ ਸਾਹਿਬ ਨੂੰ ਡੇਰਾ ਸਮਰਪਿਤ ਹੈ ਜੀ?
ਅਸੀਂ ਇੱਥੋਂ ਸੰਤੁਸ਼ਟ ਹੋ ਕੇ ਸਗੋਂ ਆਪ ਜੀ ਦਾ ਵੀ ਸਾਡਾ ਤੁਸੀਂ ਆਏ ਦਾ ਮਾਣ ਕੀਤਾ, ਸਤਿਕਾਰ ਕੀਤਾ, ਅਸੀਂ ਤੁਹਾਡੇ ਤਹਿ ਦਿਲੋਂ ਹਾਜ਼ਰ ਹਾਂ। ਪਰ ਜਿਹੜੀ ਸਾਨੂੰ ਵੀਡੀਓ ਨੇ ਸਾਡੇ ਮਨ ਨੂੰ ਠੇਸ ਪਹੁੰਚਾਈ, ਪੰਜਾਬ ਦੇ ਵਿੱਚ ਵੀ ਬਹੁਤ ਹੀ ਸਿੱਖਾਂ ਦੇ ਮਨ ਨੂੰ ਠੇਸ ਪਹੁੰਚੀ ਸੀ ਆਹ ਵੀਡੀਓ ਕਰਕੇ। ਸਗੋਂ ਇੱਥੇ ਆ ਕੇ ਸਾਨੂੰ ਅੱਜ ਪਤਾ ਲੱਗਾ ਜੀ, ਇੱਦਾਂ ਹੀ ਸਿੱਖੀ ਦੇ ਨਾਲ ਜੁੜੋ, ਸਿੱਖੀ ਨਾਲ ਪਿਆਰ ਕਰੋ, ਗੁਰੂ ਵਾਲੇ ਬਣੋ। ਜੇ ਕੋਈ ਇੱਦਾਂ ਦੀ ਵੀਡੀਓ ਚਲਾਉਂਦਾ ਹੈ ਜਾਂ ਕੋਈ ਸ਼ਰਾਰਤੀ ਬੰਦਾ ਇੱਦਾਂ ਦਾ ਕੰਮ ਕਰਦਾ ਹੈ ਤੇ ਉਹਦੇ ਤੱਕ ਪਹੁੰਚ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।